ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜਿਹੜੀ ਪਿਛਲੇ ਦਿਨ ਮੇਰੇ ਨਾਲ ਵਾਰਦਾਤ ਹੋਈ ਆ ਮੇਰੀ ਗੱਡੀ ਦੇ ਪਿੱਛੇ ਇੱਕ ਗੱਡੀ ਲਾਈ ਗਈ ਸੀ ਫਿਰ ਉਸ ਗੱਡੀ ਦੇ ਨਾਲ ਟਕਰਾ ਹੁੰਦਾ ਤੇ ਉਸ ਤੋਂ ਬਾਅਦ ਮੈਂ ਆਪਦੀ ਗੱਡੀ ਲਿਆ ਕੇ ਥਾਣੇ ਦੇ ਬਾਹਰ ਲਾਉਣਾ ਤੇ ਉਥੇ ਨਾ ਥਾਣੇ ਨੂੰ ਜਿੰਦਰਾ ਲੱਗਿਆ ਹੋਇਆ ਸੀ ਰਾਤ ਦੇ 12 ਵਜੇ ਸੀ ਤੇ ਉਸ ਦਿਨ ਦੇਖੋ ਜੋ ਕੁਝ ਵੀ ਹੋਇਆ ਮੈਂ ਉਥੇ ਪੁਲਿਸ ਮੁਲਾਜ਼ਮਾਂ ਦੇ ਨਾਲ ਮੇਰੀ ਬਹਿਸਵਾਜੀ ਹੋਈ ਜੋ ਵੀਡੀਓ ਪਈ ਉਸ ਦਿਨ ਮੇਰਾ ਇਹ ਕੋਈ ਮੋਟਿਵ ਨਹੀਂ ਸੀ ਕਿ ਮੈਂ ਪ੍ਰਸ਼ਾਸਨ ਦੇ ਖਿਲਾਫ ਬੋਲਾਂ ਜਾਂ ਕੋਈ ਇਹੋ ਜੀ ਵੀਡੀਓ ਪਾਵਾਂ ਉਸ ਦਿਨ ਮੈਨੂੰ ਗੁੱਸਾ ਇਸ ਕਰਕੇ ਆ ਗਿਆ ਵੀ ਇੱਕ ਤਾਂ ਮੇਰੇ ਪਿੱਛੇ ਬੰਦੇ ਲੱਗੇ ਹੋਏ ਆ ਉੱਪਰ ਦੀ ਅਸਤੇ باوجود ਵੀ ਮੈਂ ਥਾਣੇ ਦੇ ਬਾਹਰ ਖੜ ਕੇ ਇਹ ਗੱਲ ਕਹਿ ਰਿਹਾ ਆ ਵੀ ਮੈਨੂੰ ਤੁਸੀਂ ਥਾਣੇ ਦਾ ਗੇਟ ਖੋਲੋ ਉਸ ਦਿਨ ਗੇਟ ਨਹੀਂ ਖੋਲਿਆ ਗਿਆ ਉਸ ਦਿਨ ਗੁੱਸੇ ਦੇ ਵਿੱਚ ਆ ਕੇ ਜੋ ਕੁਝ ਮੈਂ ਬੋਲਿਆ ਉਹ ਸਾਰਾ ਤੁਸੀਂ ਵੀਡੀਓ ਦੇ ਵਿੱਚ ਸੌਣ ਹੀ ਲਿਆਊਗਾ ਤੇ ਉਸ ਤੋਂ ਅਗਲੇ ਦਿਨ ਮੈਂ ਬਾਈ ਸੌਖਾ ਜਗਰਾਉ ਨੂੰ ਫੋਨ ਲਾਉਣਾ ਸਾਰੀ ਗੱਲਬਾਤ ਮੈਂ ਇਹਨਾਂ ਦੇ ਨਾਲ ਸਾਂਝੀ ਕਰਦਾ ਇਹਨਾਂ ਨੂੰ ਦੱਸਦਾ ਤੇ ਬਾਈ ਸੌਖੇ ਦੇ ਨਾਲ ਫਿਰ ਅਸੀਂ ਡੀਐਸਪੀ ਸਾਹਿਬ ਨੂੰ ਮਿਲਦੇ ਆਂ ਡੀਐਸਪੀ ਜਸੋਇ ਜੋਤ ਸਿੰਘ ਜੀ ਉਹਨਾਂ ਦੇ ਨਾਲ ਮਿਲਦੇ ਆਂ ਤੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਆਰ ਦਰਖਾਸਤ ਸਾਰੀ ਅਸੀਂ ਟਾਈਪ ਕਰਕੇ ਉਹਨਾਂ ਨੂੰ ਦਿੰਨੇ ਆ ਤੇ ਡੀਐਸਪੀ ਸਾਹਿਬ ਭਰੋਸਾ ਦਿਵਾਉਂਦੇ ਆ ਵੀ ਕੋਈ ਚੱਕਰ ਨਹੀਂ ਵੀ ਜਿਹੜੇ ਵੀ ਬੰਦੇ ਆ ਅਸੀਂ ਕਾਰਵਾਈ ਕਰਾਂਗੇ ਬੰਦੇ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਵਾਂ ਹੂੰ ਤੇ ਫਿਰ ਤੁਸੀਂ ਲਾ ਲਓ ਹਿਸਾਬ ਸੁਖ ਵੀਰੇ 2 ਦਿਨ ਹੋਇਆ ਹਨ ਹਾਂ 2 ਦਿਨ ਹੋਇਆ ਤੇ ਅੱਜ ਜਿਹੜੇ ਵੀ ਉਹ ਬੰਦੇ ਸੀ ਸਾਰੇ ਡੀਐਸਪੀ ਸਾਹਿਬ ਨੇ ਸਾਡੇ ਸਾਹਮਣੇ ਖੜਾਤੇ ਕਹਿੰਦੇ ਵੀ ਆਹ ਬੰਦੇ ਸੀ ਵੀ ਆਹ ਮਸਲਾ ਸੀ ਹੁਣ ਤੁਸੀਂ ਦੇਖ ਲਓ ਕਿਵੇਂ ਕਰ ਤੇ ਜਦੋਂ ਉਹਨਾਂ ਬੰਦਿਆਂ ਦੇ ਨਾਲ ਗੱਲਬਾਤ ਕੀਤੀ ਮੈਨੂੰ ਇਹ ਗੱਲ ਸੀਗੀ ਮੇਰੇ ਮਨ ਦੇ ਵਿੱਚ ਵੀ ਕੋਈ ਰਾਜਨੀਤਿਕ ਹੱਥ ਨਾ ਇਹਨਾਂ ਦੇ ਪਿੱਛੇ ਹੋਵੇ ਜਾਂ ਇਹਨਾਂ ਨੂੰ ਕਿਸੇ ਨੇ ਪੈਸੇ ਦਿੱਤੇ ਹੋਣ ਇਹ ਚੀਜ਼ ਕਰਨ ਤੇ ਫਿਰ ਉਹ ਮੁੰਡਿਆਂ ਨੇ ਦੱਸਿਆ ਕਹਿੰਦੇ ਬਾਈ ਕਹਿੰਦੇ ਵੀ ਛੋਟੇ ਵੀਰੇ ਇਹੋ ਜੀ ਸਾਡੀ ਕੋਈ ਮਨਛਾਣੀ ਸੀਗੀ ਕਹਿੰਦੇ ਉਸ ਦਿਨ ਖਾਦੀ ਪੀਤੀ ਸੀ ਜੋਖੋਸ਼ ਹੋ ਗਿਆ ਵੀ ਖਾਦੀ ਪੀਤੀ ਦੇ ਵਿੱਚ ਹੋਇਆ ਕੋਈ ਇਹੋ ਜੀ ਗੱਲ ਨਹੀਂ ਹੈ ਕਿ ਜਦੋਂ ਅਸੀਂ ਵੈਰੀਫਾਈ ਕੀਤਾ ਉਹ ਮੁੰਡਿਆਂ ਦਾ ਸਾਰਾ ਕੁਝ ਵੈਰੀਫਾਈ ਕੀਤਾ ਵੀ ਕੋਈ ਰਾਜਨੀਤਿਕ ਹੱਥ ਨਹੀਂ ਸੀ ਉਹਨਾਂ ਦੇ ਪਿੱਛੇ ਕੁਝ ਨਹੀਂ ਸੀ ਆ ਉਹ ਕਹਿੰਦੇ ਖਾਦੀ ਪੀਤੀ ਚ ਹੋ ਗਿਆ ਮੈਂ ਵੀ ਸੋਚਿਆ ਵੀ ਚਲੋ ਕੋਈ ਗੱਲ ਨਹੀਂ ਵੀ ਮੁੰਡਿਆਂ ਨੂੰ ਖਾਦੀ ਪੀਤੀ ਚ ਹੋ ਗਿਆ ਕਾਹਨੂੰ ਆਪਾਂ ਇਹਨਾਂ ਦੀ ਜ਼ਿੰਦਗੀ ਖਰਾਬ ਕਰਨੀ ਜੇ ਅਸੀਂ ਚਾਹੁੰਦੇ ਉਹਨਾਂ ਦੇ ਪਰਚਾ ਵੀ ਕਰਾ ਸਕਦੇ ਸੀ ਜਿਸ ਹਿਸਾਬ ਦੇ ਨਾਲ ਉਹਨਾਂ ਨੇ ਗੱਡੀ ਪਿੱਛੇ ਲਾਈ ਅ ਰੋੜੇ ਵਗੈਰਾ ਸਾਡੇ ਉੱਤੇ ਮਾਰੇ ਸੀ ਪਰ ਜਦੋਂ ਯਾਰੋ ਮੁੰਡੇ ਉਹਨਾਂ ਦੇ ਮਾਪੇ ਆਏ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਹਿੰਦੇ ਵੀ ਇਹੋ ਜੀ ਕੋਈ ਗੱਲ ਨਹੀਂ ਹੈਗੀ ਪੁੱਤਰਾ ਕਹਿੰਦੇ ਜੋ ਕੁਛ ਵੀ ਹੋਇਆ ਚਲੋ ਖਾਦੀ ਪੀਤੀ ਦੇ ਵਿੱਚ ਜਿਵੇਂ ਮੁੰਡਿਆਂ ਦੀ ਉਮਰ ਹੁੰਦੀ ਆ ਤੁਹਾਨੂੰ ਪਤਾ 21-22 ਸਾਲ ਹਨਾ ਬਹੁਤ ਕੁਝ ਹੋ ਜਾਂਦਾ ਹੈਗਾ ਤੇ ਆਪਾਂ ਨੂੰ ਵੀ ਬਹੁਤ ਕੁਝ ਸੋਚਣਾ ਪੈਂਦਾ ਤੇ ਉੱਥੇ ਮੈਂ ਵੀ ਸੋਚਿਆ ਮੈਂ ਬਾਈ ਸੁਖ ਦੇ ਨਾਲ ਸਲਾਹ ਕੀਤੀ ਬਾਈ ਸੁਖ ਕਹਿੰਦਾ ਯਾਰ ਕਿਹਦੀ ਜ਼ਿੰਦਗੀ ਆਪਾਂ ਕਾਹਨੂੰ ਖਰਾਬ ਕਰਨੀ ਆ ਪਰਚਾ ਕਿਉਂਕਿ ਮੈਨੂੰ ਬਾਈ ਇੰਨਾਂ ਚੀਜ਼ਾਂ ਦਾ ਪਤਾ ਇੰਨਾਂ ਚੀਜ਼ਾਂ ਦਾ ਮੈਨੂੰ ਪਤਾ ਕੱਲ ਨੂੰ ਕੀ ਪਤਾ ਅਗਲੇ ਨੇ ਕੋਈ ਵੱਡੀ ਜੌਬ ਦੇ ਉੱਪਰ ਜਾਣਾ ਹੋਵੇ ਵੱਡੀ ਪੋਸਟ ਤੇ ਜਾਣਾ ਹੋਵੇ ਜਾਂ ਕਿਸ ਨੇ ਕੈਨੇਡਾ ਅਮਰੀਕਾ ਜਾਣਾ ਹੋਵੇ ਬਾਅਦ ਚੋ ਕਲੀਅਰੈਂਸ ਲੈਣੀ ਜਾਂ ਆਪਾਂ ਕਿਸੇ ਦੇ ਮਤਲਬ ਘਰ ਨੂੰ ਬਰਬਾਦ ਕਰੀਏ ਇਹ ਚੀਜ਼ ਆਪਾਂ ਨੂੰ ਵੀ ਸੋਚਣੀ ਚਾਹੀਦੀ ਆ ਉੱਥੇ ਫਿਰ ਮੈਂ ਸੁਖ ਬਾਈ ਨਾਲ ਸਲਾਹ ਕੀਤੀ ਬਾਈ ਸੁਖ ਨੇ ਵੀ ਮੈਨੂੰ ਕਿਹਾ ਨਾਲ ਅਫਸਰ ਸੀ ਰੀਡਰ ਸੀਗੇ ਉੱਥੋਂ ਦੇ ਉਹਨਾਂ ਨਾਲ ਵੀ ਸਾਰੀ ਸਲਾਹ ਕੀਤੀ ਤੇ ਫਿਰ ਅਸੀਂ ਇਹ ਹੀ ਸੋਚਿਆ ਵੀ ਚਲੋ ਖਾਦੀ ਪੀਤੀ ਜ ਜੋ ਹੋ ਗਿਆ ਹੋ ਗਿਆ ਵੀ ਪਿੱਛੇ ਰਾਜਨੀਤਿਕ ਹੱਥਣੀ ਹੋਣਾ ਚਾਹੀਦਾ ਸਾਰੀ ਜਾਂਚ ਕੀਤੀ ਡੀਐਸਪੀ ਸਾਹਿਬ ਨੇ ਆਪ ਕਾਰਵਾਈ ਕਰਾਈ ਤੇ ਸਾਨੂੰ ਪਤਾ ਲੱਗਿਆ ਵੀ ਕੋਈ ਇਹੋ ਜੀ ਚੀਜ਼ ਨਹੀਂ ਹੈਗੀ ਚਲੋ ਖਾਦੀ ਪੀਤੀ ਚ ਮੁੰਡਿਆਂ ਤੋਂ ਹੋ ਗਿਆ ਬਾਅਦ ਦੇ ਵਿੱਚ ਮੁੰਡਿਆਂ ਨੇ ਆਪਦੀ ਗਲਤੀ ਵੀ ਮੰਨ ਲਈ ਕਹਿੰਦੇ ਬਾਈ ਜੋ ਕੁਝ ਹੋ ਗਿਆ ਹੋ ਗਿਆ ਕਹਿੰਦੇ ਅੱਗੇ ਅੱਜ ਤੋਂ ਬਾਅਦ ਇਹੋ ਜੀ ਚੀਜ਼ ਨਹੀਂ ਹੋਊਗੀ ਤੇ ਅਸ ਨੂੰ ਦੇਖਦੇ ਹੋਏ ਅਸੀਂ ਸਾਰਾ ਕੁਝ ਉੱਥੇ ਚਲੋ ਰਾਜੀਨਾਮਾ ਸਾਰਾ ਉੱਥੇ ਕਰਦੇ ਆ ਤੇ ਉਹਨਾਂ ਦੇ ਮਾਪੇ ਵੀ ਆਏ ਸੀ ਬਾਈ ਸੁੱਖ ਵੀ ਨਾਲ ਸੀ ਤੇ ਇੱਥੇ ਮੈਂ ਪ੍ਰਸ਼ਾਸਨ ਦਾ ਡੀਐਸ ਵੀ ਜਸੇਜੋਤ ਸਿੰਘ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ ਮੈਨੂੰ ਲੱਗਦਾ ਸੀਗਾ ਵੀ ਯਾਰ ਵੀ ਪੁਲਿਸ ਸੁਣਵਾਈ ਨਹੀਂ ਕਰਦਾ ਮੇਰੇ ਦਿਲ ਦੇ ਵਿੱਚ ਸੀਗਾ ਵੀ ਆਮ ਬੰਦੇ ਦੀ ਨਹੀਂ ਸੁਣੀ ਜਾਂਦੀ ਨਹੀਂ ਪੁਲਿਸ ਸੁਣਵਾਈ ਕਰਦੀ ਵੀ ਬਸ ਦਰਖਾਸਤਾਂ ਲਿਖਾ ਲਓ ਚੱਕਰ ਲਾ ਲਓ ਇਹੋ ਜਿਹਾ ਕੁਝ ਹੋਈ ਜਾਂਦਾ ਇੱਕ ਮੇਰੇ ਦਿਲ ਦੇ ਵਿੱਚ ਇਹ ਸੀ ਵੀ ਮੇਰੇ ਖਿਲਾਫ ਜੇ ਕੋਈ ਦਰਖਾਸਤ ਲਿਖਾਵੇ ਮੈਨੂੰ ਮਿੰਟ ਚ ਸੱਦ ਲੈਂਦੇ ਆ ਵੀ ਜਦੋਂ ਮੈਂ ਲਖਾਵਾਂ ਇੱਥੇ ਕਾਰਵਾਈ ਨਹੀਂ ਹੁੰਦੀ ਪਰ ਇੱਥੇ ਮੈਂ ਪਹਿਲੇ ਪੁਲਿਸ ਆਫਸਰ ਦੇਖੇ ਆ ਡੀਐਸਪੀ ਜਸੇ ਜੋਤ ਸਿੰਘ ਜੀ ਮੈਂ ਧੰਨਵਾਦ ਕਰਦਾ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ ਵੀ ਜਮੈਂ ਇਹਨਾਂ ਨੇ ਕਾਰਵਾਈ ਕੀਤੀ ਆ ਸੀਸੀਟੀਵੀ ਕੈਮਰੇ ਕਢਾਏ ਆ ਸਾਰੀਆਂ ਵੀਡੀਓ ਸਾਰਾ ਕੁਝ ਹੈ ਨਾ ਇਹਨਾਂ ਨੇ ਕੀਤੀ ਕਾਰਵਾਈ ਤੇ ਮੈਨੂੰ ਇਹਨਾਂ ਨੇ ਸੈਟੀਸਫਾਈ ਕਰਤਾ ਵੀ ਆ ਖੜੇ ਆ ਰਫਤਾਰ ਸਿਆਂ ਬੰਦੇ ਸਾਹਮਣੇ ਜਿਨ੍ਹਾਂ ਨੇ ਇਹ ਚੀਜ਼ ਕੀਤੀ ਆ ਵੀ ਹੁਣ ਦੇਖ ਲਓ ਵੀ ਕੀ ਆ ਸਿਸਟਮ ਸਾਰਾ ਤੇ ਇਸ ਕਰਕੇ ਮੈਂ ਪ੍ਰਸ਼ਾਸਨ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਜੋ ਉਹਨਾਂ ਨੇ ਵੈਰੀਫਾਈ ਕੀਤਾ ਇੰਨੇ ਥੋੜੇ ਸਮੇਂ ਦੇ ਵਿੱਚ ਸਾਰੇ ਕੈਮਰੇ ਕਢਵਾ ਕੇ ਦੇ ਬਾਈ ਸੁਖਜਗਰਾਮ ਦਾ ਜੋ ਹਮੇਸ਼ਾ ਜਦੋਂ ਮਰਜੀ ਮੈਂ ਬਾਈ ਨੂੰ ਫੂਲਦਾ ਮੈਂ ਬਾਈ ਆਪਣੇ ਨਾਲ ਖੜਦਾ ਹੈਗਾ ਤੇ ਬਾਈ ਸੁੱਖ ਜਗਰਾਉਂਦਾ ਨਾ ਚਲ ਮੇਰਾ ਤਾਂ ਬਸ ਉਹ ਜਿਹੜੇ ਮੁੰਡੇ ਆਏ ਸੀਗੇ ਮੈਂ ਤੁਹਾਨੂੰ ਸਿੱਧਾ ਜੇ ਦੱਸਦਾ ਹਾਂ ਵੀ ਆਪਣੇ ਲੋਕਲ ਨੇ ਜੀ ਜਗਰਾਉਂ ਤੋਂ ਨੇ ਸਾਡੇ ਸ਼ਹਿਰ ਦੇ ਮੁੰਡੇ ਨੇ ਨੌਜਵਾਨ ਨੇ ਚੰਗੇ ਮੁੰਡੇ ਨੇ ਕੋਈ ਉਹਨਾਂ ਦੀ ਕੋਈ ਇਦਾਂ ਦੀ ਕੋਈ ਗਲਤ ਮਨਚਾਏ ਦੇ ਪ੍ਰਤੀ ਨਹੀਂ ਸੀਗੀ ਸਿਰਫ ਉਸ ਦਿਨ ਕੀ ਹੋਇਆ ਵੀ ਉਹ ਆਪਾਂ ਕਹ ਲਈ ਐਕਸ਼ਨ ਦਾ ਰਿਐਕਸ਼ਨ ਹੁੰਦਾ ਹੈ ਤਾਂ ਉਸ ਚੀਜ਼ ਨੂੰ ਐਕਸ਼ਨ ਦਾ ਰਿਐਕਸ਼ਨ ਦੇ ਦੌਰ ਤੇ ਲਿਆ ਗਿਆ ਕਿਉਂਕਿ ਜਦੋਂ ਸਾਰੀ ਪੁਲਿਸ ਨੇ ਜਾਂਚ ਕੀਤੀ ਹੈ ਉਹਦੇ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਆਈਗੀ ਵੀ ਕੋਈ ਗਲਤ ਅਨਸਰ ਹੋਣ ਆਮ ਨੌਜਵਾਨ ਨੇ ਉਹਨਾਂ ਦੇ ਮਾਪੇ ਵੀ ਉੱਥੇ ਆਏ ਹੋਏ ਸੀ ਸੋ ਜਿਹੜੇ ਬਾਈ ਹੁਣੀ ਮਲੇਰਕੋਟ ਲੈ ਉਹ ਵੀ ਹੋਰ ਦੋ ਚਾਰ ਕਾਉਂਸਲਰ ਵੀ ਸਾਡੇ ਜਿਹੜੇ ਮੌਜੂਦਾ ਉੱਥੇ ਸੀਗੇ ਸੋ ਡਿਪਟੀ ਸਾਹਿਬ ਨੇ ਜਿਹੜੀ ਇਹਦੀ ਤਸੱਲੀ ਸੀ ਕਿਉਂਕਿ ਜ਼ਰੂਰੀ ਸੀਗਾ ਇਹਦੀ ਤਸੱਲੀ ਕਰਾਉਣੀ ਮੈਂ ਕਹਾਂ ਜੀ ਜੋ ਆ ਪਿੱਛੋਂ ਕਾਰਨ ਕੀ ਆ ਤਾਂ ਪੁਲਿਸ ਦਾ ਰਵੱਈਆ ਇਸ ਵਾਰ ਚੰਗਾ ਰਿਹਾ ਹੈ ਪੁਲਿਸ ਜ਼ਿਲ੍ਹਾ ਲੁਧਿਆਣਾ ਦੇ ਆਤੀ ਦੇ ਅਫਸਰਾਂ ਦਾ ਅਸੀਂ ਧੰਨਵਾਦ ਵੀ ਕਰਦੇ ਆ ਤੇ ਮੈਂ ਇੱਕ ਗੱਲ ਕਹਿਣੀ ਚਾਹਣਾ ਵੀ ਜੇ ਇਹੋ ਜੇ ਅਫਸਰ ਹੋਣ ਇਹੋ ਜੇ ਅਫਸਰ ਹੋਣ ਤਾਂ ਹੀ ਪੰਜਾਬ ਦਾ ਭਲਾ ਹੋ ਸਕਦਾ ਜਿਹੜੇ ਆਏ ਸਾਡੇ ਵਰਗੇ ਆਮ ਲੋਕਾਂ ਦੀ ਜਿਹੜੇ ਗੱਲ ਸੁਣਦੇ ਆ ਤੇ ਨਾਲ ਦੀ ਨਾਲ ਕਾਰਵਾਈ ਹੁੰਦੀ ਆ ਤੇ ਮੈਂ ਕਈ ਵਾਰ ਦੇਖਿਆ ਵੀ ਕਈ ਪੁਲਿਸ ਮੁਲਾਜ਼ਮ ਨਹੀਂ ਸੁਣਦੇ ਨਹੀਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀ ਹਨ ਹਰ ਹਰ ਇੱਕ ਵਿਭਾਗ ਜਾਂ ਕੋਈ ਵੀ ਲਲਾ ਇਹ ਵੀ ਗੱਲ ਆ ਤੇ ਮੈਨੂੰ ਵੀ ਉਹਨਾਂ ਨੇ ਚਲੋ ਬਿਠਾ ਕੇ ਸਾਰੀ ਗੱਲਬਾਤ ਸਮਝਾਈ ਆ ਜੋ ਵੀ ਸੀਗਾ ਹਨ ਤੇ ਮੈਂ ਇਸ ਕਰਕੇ ਬਹੁਤ ਧੰਨਵਾਦ ਕਰਦਾ ਜੀ ਬਸ ਇਹੀ ਗੱਲ ਅੱਜ ਮੈਂ ਤੁਹਾਡ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਸੀ ਬਾਈ ਸੁਖ ਬਸ ਇਹੀ ਗੱਲ ਮੈਂ ਹੁਣ ਤੈਨੂੰ ਵੀ ਕਹਿਣੀ ਆ ਥੋੜਾ ਜਿਹਾ ਹੁਣ ਆਪਾਂ ਵੀ ਆਪਣੀ ਜ਼ਿੰਦਗੀ ਤੇ ਕੰਟਰੋਲ ਕਰੀਏ ਪਰ ਥੋੜਾ ਜਣਾ ਆਪਾਂ ਵੀ ਇਸ ਸਿਸਟਮ ਨੂੰ ਦੇਖੀਏ ਵੀ ਕਿਵੇਂ ਦੁਨੀਆ ਚੱਲਦੀ ਆ ਆਪਾਂ ਵੀ ਆਪਦਾ ਰਵਈਆ ਜਿਹੜਾ ਆਪਣੇ ਪ੍ਰਤੀ ਲੋਕਾਂ ਦਾ ਉਹਨੂੰ ਆਪਾਂ ਚੇਂਜ ਕਰਨ ਦੀ ਕੋਸ਼ਿਸ਼ ਕਰੀਏ ਬਸ ਬਹੁਤੀ ਗੱਲਾਂ ਮੈਂ ਕਹਿਣੀ ਆ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ